ਗੁਰਦਾਉਂ ਤੋਂ ਕਟੜਾ ਜਾ ਰਹੀ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਸਣੇ ਕੰਡਕਟਰ ਤੇ ਡਰਾਈਵਰ ਨੂੰ ਉਸ ਵੇਲੇ ਭਾੜਣਾ ਪੈ ਗਈਆਂ ਜਦੋਂ ਬੱਸ ਦੇ ਵਿੱਚ ਬੰਬ ਨੂਮਾ ਚੀਜ਼ ਨੂੰ ਲੈ ਕੇ ਫੋਨ ਆ ਜਾਂਦਾ ਜਿਸ ਤੋਂ ਬਾਅਦ ਫਟਾਫਟ ਡਰਾਈਵਰ ਦੇ ਵੱਲੋਂ ਖੇਤਾਂ ਦੇ ਵਿੱਚ ਬੱਸ ਉਤਾਰ ਦਿੱਤੀ ਤੇ ਵਿੱਚੋਂ ਸਵਾਰੀਆਂ ਨੂੰ ਕਹਿ ਕੇ ਬਾਹਰ ਕਰ ਦਿੱਤਾ ਗਿਆ ਤੇ ਸਾਹਮਣੇ ਪੁਲਿਸ ਚੌਕੀ ਸੀ ਤੇ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚ ਗਏ ਸਕਰੀਨ ਤੇ ਚੱਲ ਰੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਬੰਬ ਦੀ ਖਬਰ ਸੁਣਦੇ ਸਾਰ ਹਰ ਹੀ ਸਵਾਰੀਆਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ ਪੈਦਾ ਹੋ ਗਿਆ ਤੇ バス ਨੂੰ ਖੇਤਾਂ ਦੇ ਵਿੱਚ ਖੜਾ ਕਰਨਾ ਪਿਆ ਤੇ ਸਵਾਰੀਆਂ ਜਿਹੜੀਆਂ ਕਿ ਉੱਤਰ ਗਈਆਂ ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਦੀ ਜਾਂਚ ਕੀਤੀ ਗਈ ਆਓ ਜਾਣਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਡਰਾਈਵਰ ਦਾ ਕੀ ਕਹਿਣਾ ਜਿਸ ਨੂੰ ਬਾਸ ਦੇ ਵਿੱਚ ਇਹ ਅਫਵਾਹ ਬਾਰੇ ਗੱਲ ਕੀਤੀ ਕਿ ਤੁਹਾਡੀ ਬਾਸ ਦੇ ਵਿੱਚ ਬੰਬ ਹੈ ਤੇ ਉਸ ਤੋਂ ਬਾਅਦ ਸਵਾਰੀਆਂ ਦਾ ਕੀ ਹਾਲ ਸੀ ਆਓ ਜਾਣਦੇ ਹਾਂ ਸਰ ਆਪਣੇ ਕੋਲ ਕਾਲ ਆਈ ਸੀ ਜੀ 2:54 ਮਿੰਟ ਤੇ ਜੀ 21 2:52 ਮਿੰਟ ਤੇ ਜੀ ਉਹਦੇ ਚ ਆਵਾਜ਼ ਨਹੀਂ ਉਹਨੇ ਕਨਫਰਮ ਆ ਰਹੀ ਸੀ ਉਹ ਬੋਲ ਰਹੇ ਸੀ ਹਾਂ ਜੀ ਹਮ ਬੋਲ ਰਹੇ ਹਾਂ ਦਿੱਲੀ ਸੇ ਹੀ ਉਹ ਬੋਲ ਰਹੇ تھے ਆਪਕੇ ਬੱਸ ਮੇ ਬੌਮਬ ਹੈ ਜੀ ਉਸਕੇ ਬਾਅਦ ਥੋੜੀ ਥੋੜੀ ਆਵਾਜ਼ ਕਟ ਰਹੀ ਨੈਟਵਰਕ ਪ੍ਰੋਬਲਮ ਆ ਗਈ ਜੀ ਦੁਬਾਰਾ ਫਿਰ ਮੈਨੇ ਉਸ ਕੋ ਬੋਲਾ ਜੀ ਹਾਂ ਜੀ ਬੱਸ ਮੇ ਕਿਹਾ ਜੀ ਬੱਸ ਮੇ ਬੌਮਬ ਆਪਕਾ ਯਾਤਰੀ ਕਨਫਰਮ ਕਰ ਦੋ ਆਪਨੇ ਬੈਕ ਕਾਲ ਕੀ ਸੀ ਹਾਂ ਜੀ ਬੈਕ ਕਾਲ ਕੀ ਸੀ ਸਰ ਦੋ ਵਾਰ ਨੰਬਰ ਲਗਣੀ ਦਾ ਉਹਨਾਂ ਦਾ ਹੀ ਸਵਿਚ ਆਫ ਨੈਟਵਰਕ ਵੀ ਵੀ ਆ ਰਿਹਾ ਜੀ ਆਪ ਕੀ ਕਰ ਰਿਹਾ ਬੱਚੀ ਬਸ ਕੰਡਕਟਰ ਹੈ ਸਰ ਉਹ ਕੀ ਕਿਹੜੇ ਨੰਬਰ ਤੇ ਆਉਂਦਾ 73820 ਜੀ 86280 ਸਰ ਇਸ ਨੰਬਰ ਸੇ ਜੀ ਪਹਿਲੇ ਹਮੇ ਜਦ ਕਾਲ ਆਈ ਸੀ ਬਹ ਹਮੇ ਆਫੀਸਰ ਕਾਲ ਲਗਾ ਦਿਆ ਵੀ ਹਮੇ ਸਾਰੇ ਇਸ ਨੰਬਰ ਸੇ ਕਾਲ ਆਈ ਹੈ ਹਮਾਰੀ ਉਹਨਾਂ ਨੇ ਬੋਲ ਦੇ ਕਹਿੰਦੇ ਪੇਟਿੰਗ ਕਰੋ ਜੀ ਦੁਬਾਰਾ ਉਹ ਕਹਿੰਦੇ ਜਹਾਂ ਵੀ ਕੋਈ ਕੋਲੈਜ ਸਰ ਮੈਂਨੇ ਆਫਿਸ ਮੇਂ ਕਾਲ ਕੀਤੀ ਹਮਾਰੇ ਜੀ ਹੁਣ ਫਿਰ ਹਮੇਂ ਕਾਨਫਰੈਂਸ ਲਿਆ ਉਹ ਕਹਿੰਦੇ ਕਿਸੇ ਵੀ ਜੋ ਰੋਡ ਤੇ ਚੌਂਕੀ ਹੈਗੀ ਜਾਂ ਕਿਸੇ ਅਪਰੋਕ ਲੈਣਾ ਗੱਡੀ ਉਹਨੂੰ ਬਤਾ ਦਈਏ ਜਨਨ ਇਹ ਔਰ ਗੱਡੀ ਅਸੀਂ ਆ ਰਹੀ ਸੀ ਚੰਡੀਗੜ੍ਹੋਂ ਲੈ ਕੇ ਜੀ ਤੇ ਰਾਸਤੇ ਸਾਨੂੰ ਕਾਲ ਆਈ ਰੈਡ ਬੱਸ ਤੋਂ ਤੇ ਤੁਹਾਡੀ ਗੱਡੀ ਜੇ ਬੰਬ ਹੈ ਤੁਸੀਂ 15 20 ਮਿੰਟ ਦੀ ਗੱਡੀ ਰੋਕ ਲਓ ਤੇ ਅਸੀਂ ਅੱਗੇ ਆ ਕੇ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਰੋਕ ਲਈ ਕਿਉਂਕਿ ਪੈਸੇਂਜਰ ਸੀਗੇ ਨਾਲ ਅਸੀਂ ਤਾਂ ਨਹੀਂ ਰੋਕੀ ਕਿਤੇ ਰੋਡ ਤੇ ਭੱਜ ਲੰਦੇ ਲੋਕ ਡਰ ਕੇ ਥੱਲੇ ਜਾਂ ਕੋਈ ਆਜੇ ਰੋਡ ਦੇ ਤਾਂ ਅਸੀਂ ਗੱਡੀ ਸਾਈਡ ਤੇ ਖੇਤ ਤੇ ਲਾਈਏ ਤੇ ਸਾਹਮਣੇ ਚੌਂਕੀ ਸੀਗੀ ਹੈਡੌਰੀ ਤੇ ਉੱਥੇ ਗੱਡੀ ਰੋਕ ਕੇ ਤੇ ਚੈਕਿੰਗ ਕਰਵਾ ਰਹੇ ਹਾਂ ਜੀ ਜੀ ਬਾਤ ਚਲਾਈ ਹਾਂ ਜੀ ਮੈਂ ਬੱਸ ਲਾਉਣਾ ਹਾਂ ਜੀ ਹਾਂ ਜੀ ਹਾਂ ਜੀ ਮੇਰੇ ਕੰਡਕਟਰ ਨੂੰ ਕਾਲ ਆਈ ਹੈ ਜੀ ਮੈਂ ਨਾਲੇ ਬੈਠਾ ਸੀ ਡਰਾਈਵਿੰਗ ਕਰਦਾ ਸੀਗਾ ਤੇ ਨੰਬਰ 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 ਹੈਗਾ ਜੀ 1820 7382 86286 ਇਹ ਪਤਾ ਨਹੀਂ ਜੀ ਉਹ ਦੱਸਣ ਦੇ ਸਾਹਿਬ ਉਹਨੇ ਕੀ ਗੱਲ ਆ ਅਸੀਂ ਤਾਂ ਆਪਣੀ ਡਿਊਟੀ ਨਿਭਾਤੀ ਗੱਡੀ ਸਾਈਡ ਤੇ ਲਾਤੀ ਜਿੰਨਾ ਸੇਫਲੀ ਕਰ ਹੋਇਆ ਸੀ ਸੇਫ ਕਰਤਾ ਆਪਣਾ ਪੇਂਜਰ ਅੰਦਰ ਮਿਠਾ ਤੇ ਗੱਡੀ ਸਾਈਡ ਤੇ ਆ ਤੇ ਦੱਸਦਾ ਇਹਨੂੰ ਆਪੇ ਅਗਲੀ ਗੱਲ ਕੋਈ ਕਰਨੀ ਜਿੱਦਾਂ ਹੋ ਗਿਆ ਸਰ ਅਸੀਂ ਅੱਜ ਬੱਸ ਬੁੱਕ ਕੀਤੀ ਸੀ ਜਿਹੜੀ ਚੰਡੀਗੜ੍ਹ ਤੋਂ ਜੰਮੂ ਜਾ ਰਹੀ ਸੀ ਜੰਮੂ ਲਈ ਬੁਕਿੰਗ ਕੀਤੀ ਮੈਂ ਜੰਮੂ ਦਾ ਹੀ ਰਹਿਣ ਵਾਲਾ ਜੀ ਔਰ ਫਿਰ ਬੱਸ ਦਾ ਡਰਾਈਵਰ ਦਾ ਸਾਨੂੰ ਰੋਕਿਆ ਬੱਸ ਰੋਕੀਏ ਸਾਈਡ ਤੇ ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ ਕੁਝ ਅਮਰਜੈਂਸੀ ਹੈ ਅਸੀਂ ਥੱਲੇ ਉਤਰ ਗਏ ਸਾਰੇ ਸਾਨੂੰ ਪਹਿਲਾਂ ਲੱਗੇ ਕਿ ਬੱਸ ਖਰਾਬ ਹੈ ਕੋਈ ਪ੍ਰੋਬਲਮ ਆਈ ਹੈ ਬਾਅਦ ਥੱਲੇ ਉਤਰ ਕੇ ਪਤਾ ਲੱਗੇ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ ਤੇ ਬੌਮਬ ਹੈ ਫਿਰ ਉਹਨਾਂ ਨੇ ਇੱਥੇ ਰਖਾਇਆ ਫਿਰ ਪੁਲਿਸ ਆ ਲੈਣਾ ਸਾਨੂੰ ਸਭ ਨੂੰ ਬੱਸ ਤੋਂ ਦੂਰ ਕੀਤਾ ਜੀ ਔਰ ਅਸੀਂ ਇੱਥੇ ਖੜੇ ਆ ਫਿਲਹਾਲ ਹੁਣ ਬਾਕੀ ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰ ਰਹੇ ਆ ਬਸ ਚ ਬੂਦੀ ਚੈੱਕ ਕਰ ਰਹੇ ਆ ਕਿ ਵਾਕਈ ਇਹ ਕੋਈ ਸੀਰੀਅਸ ਮੈਟਰ ਹੈ ਕਿ ਕਿਸੇ ਨੇ ਮਜ਼ਾਕ ਕੀਤਾ ਹੈ ਕੁਝ ਕੀਤਾ ਹੈ ਉਹ ਸਾਰੀ ਇੱਕ ਜਾਂਚ ਦਾ ਵਿਸ਼ੇ ਹੈ ਉਹ ਜਾਂਚ ਕਰ ਰਹੀ ਹੈ ਜੀ ਪੰਜਾਬ ਪੁਲਿਸ ਥੈਂਕ ਯੂ ਜੀ ਸਰ ਇਹ ਲਗਭਗ ਲਗਭਗ ਕੋਈ ਸਵਾ 3 ਵਜੇ ਦੀ ਗੱਲ ਹੈ ਔਰ ਉਸੇ ਟਾਈਮ ਬੱਸ ਵਾਲੇ ਨੇ ਸ਼ਾਇਦ ਬੱਸ ਰੋਕ ਹੀ ਦਿੱਤੀ ਇੱਥੇ ਤੇ ਉਹਦੇ ਬਾਅਦ ਚ ਸਾਨੂੰ ਸਾਰਿਆਂ ਨੂੰ ਥੱਲੇ ਤੁਰਤਾ ਸਮਾਨ ਵਗੈਰਾ ਸਾਡਾ ਸਾਰਾ ਕੁਝ ਹਰ ਬੰਦੇ ਦਾ ਬਸ ਤੇ ਵਿੱਚ ਹੀ ਹੈ ਕਿਸੇ ਨੂੰ ਬਾਹਰ ਕੱਢਣ ਨਹੀਂ ਦਿੱਤਾ ਕੁਝ ਵੀ ਹੈ ਕਿਉਂਕਿ ਪੈਨਿਕ ਦਾ ਇੱਕ ਮੋਲਗਿਆ ਕ੍ਰੀਏਟ ਹੋ ਗਿਆ ਫਟਾਫਟ ਦਾ ਉਤਰਨ ਨਾਲ ਸਮਾਨ ਵਗੈਰਾ ਸਾਰਾ ਬਸ ਚੀਜ਼ ਹੀ ਸਾਡਾ ਬੰਬ ਹੋਣ ਦੀ ਖਬਰ ਦਾ ਪਤਾ ਚੱਲਦੇ ਹੀ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਤੇ ਭਾਰੀ ਪੁਲਿਸ ਫੋਰਸ ਹੈਡੋ ਚੌਂਕੀ ਪਹੁੰਚ ਗਈ ਪੁਲਿਸ ਵੱਲੋਂ ਬੰਬ ਸਕੁਐਡ ਬੁਲਾਇਆ ਗਿਆ ਬੰਬ ਸਕੁਐਡ ਵੱਲੋਂ ਬਾਜ਼ੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਗਈ ਅਤੇ ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਇਸ ਦੇ ਵਿੱਚ ਕੋਈ ਵਿਸਫੋਟਾ ਸਮੱਗਰੀ ਹੈ ਜਾਂ ਨਹੀਂ ਬਾਜ਼ ਦੇ ਨਜ਼ਦੀਕ ਜਾਣ ਤੋਂ ਲੋਕਾਂ ਨੂੰ ਜਿਹੜਾ ਕਿ ਸਾਵਧਾਨ ਉਹ ਕਰ ਦਿੱਤਾ ਗਿਆ ਖੈਰ ਹੁਣ ਜਾਂ ਦੇ ਵਿੱਚ ਪਤਾ ਲੱਗੇਗਾ ਕਿ ਇਹ ਇੱਕ ਅਫਵਾਹ ਸੀ ਜਾਂ ਫਿਰ ਸੱਚਮੁੱਚ ਕੋਈ ਅਜਹੀ ਚੀਜ਼ ਸੀ ਹੋਏ ਇਹ ਪੁਲਿਸ ਦੇ ਬਿਆਨ ਬਾਦ ਕਲੀਅਰ ਹੋਵੇਗਾ ਹਕੀਕਤ ਟੀਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ